ਹੋਰ ਸਵਾਲ, ਤੁਸੀਂ ਅ, ਕਿਹਾ ਵੀ ਸਰ ਪੰਜਾਬ ਦੇ ਵਿੱਚ ਨਸ਼ਾ ਵੀ ਉਵੇਂ ਹੈ, ਗੁੰਡਾਗਰਦੀ ਵੀ ਉਵੇਂ ਹੈ। ਜੇ ਨਸ਼ੇ ਦੀ ਗੱਲ ਕਰ ਲਈਏ ਤਾਂ ਬੀ ਬੀਐਸਐਫ ਕੋਲੇ ਪੰਜਾਹ ਕਿਲੋਮੀਟਰ ਦਾ ਏਰੀਆ ਹੈ, ਅੱਧਾ ਪੰਜਾਬ ਬੀਐਸਐਫ ਦੇ ਹਵਾਲੇ ਹੈ, ਤੁਹਾਡੇ ਅੰਡਰ ਆ ਕੇਂਦਰ ਸਰਕਾਰ ਦੇ, ਫਿਰ ਨਸ਼ਾ ਕਿਉਂ ਨਹੀਂ ਰੁਕ ਰਿਹਾ ਜੀ?
ਮੇਰੀ ਗੱਲ ਧਿਆਨ ਨਾਲ ਸੁਣ ਲਓ।
ਜੀ।
ਜਿਹੜਾ ਪੰਜਾਹ ਕਿਲੋਮੀਟਰ ਦਾ ਏਰੀਆ, ਉਹ ਇਹ ਡਰੋਨਸ ਦੀ ਵਜ੍ਹਾ ਕਰਕੇ, ਇਸ ਤਰ੍ਹਾਂ ਦੀ ਵਜ੍ਹਾ ਕਰਕੇ ਆ।
ਜੀ।
ਬਾਕੀ ਨੀਚੇ ਜਿਹੜਾ ਕਾਨੂੰਨ ਆ, ਵਿਵਸਥਾ, ਉਹ ਪੰਜਾਬ ਪੁਲਿਸ ਕੋਲ ਹੀ ਹੈ।
ਜੀ। ਨਹੀਂ, ਜਿਹੜਾ ਸ- ਜਿਹੜਾ
ਜੇ ਜੇ ਕੋਈ ਐਫ ਆਈ ਆਰ ਵੀ ਦਰਜ ਕਰਨੀ ਆ ਤਾਂ ਉਹਨਾਂ ਨੂੰ, ਬੀਐਸਐਫ ਨੂੰ, ਪੰਜਾਬ ਪੁਲਿਸ ਨੂੰ ਕਹਿਣਾ ਪਊਗਾ। ਮੈਂ ਇਹ ਸਾਰੀਆਂ ਚੀਜ਼ਾਂ ਦੀ ਸਟੱਡੀ ਕਰਦਾ ਰਹਿਣਾ ਯਾਰ।
ਨਹੀਂ ਜੀ, ਫਿਰ ਤਾਂ ਪ੍ਰਧਾਨ ਮੰਤਰੀ ਮਾਮਲੇ 'ਚ ਵੀ ਪੰਜਾਬ ਦਾ ਸੀਗਾ, ਉਹ ਤਾਂ ਤੁਹਾਡੀ ਸਖਤਾਈ ਕੇਂਦਰ ਦੇ ਕ- ਕਰਕੇ ਆ ਪਰਚਾ।
ਪੰਜਾਬ ਨੇ ਕੀਤਾ। ਉਹ ਜਿਹੜੀ ਇਨਵੈਸਟੀਗੇਸ਼ਨ ਹੋਈ ਆ, ਉਹਦੇ ਵਿੱਚ ਪੰਜਾਬ ਪੁਲਿਸ ਦੇ ਵੀ ਅਫੀਸਰ ਸੀ।
ਨਹੀਂ, ਉਹ ਤਾਂ ਸੀਗੇ, ਪਰ ਮੇਰੇ ਕਹਿਣ ਦਾ ਮਤਲਬ ਵੀ ਉਹ ਜ- ਅਹ ਕੇਂਦਰ ਸਰਕਾਰ ਵੀ ਤਾਂ, ਸਰਹੱਦਾਂ ਦਾ ਮਾਮਲਾ ਤਾਂ ਕੇਂਦਰ ਕੋਲ ਹੀ ਆ ਨਾ ਜੀ, ਉਹ ਪੰਜਾਬ ਦਾ ਤਾਂ ਜੇ ਪਾ- ਪ- ਮੰਨ ਲਓ ਸਰਹੱਦ ਪਾਰ ਤੋਂ ਕੋਈ ਨਸ਼ਾ ਆਉਂਦਾ ਹੈ ਤੇ ਉਹ ਰੋਕਿਆ ਜਾ ਸਕਦਾ ਜੀ?
ਅਰੇ ਜੀ, ਉਹ ਸਰਹੱਦਾਂ ਦਾ- ਉਹ ਸਾਰਿਆਂ ਦੀ ਜ਼ਿੰਮੇਵਾਰੀ ਹੈ ਜੀ, ਸਟੇਟ ਗਵਰਨਮੈਂਟ ਦੀ ਵੀ ਹੈ, ਸਾਡੀ ਵੀ ਹੈ, ਕੇਂਦਰ ਦੀ ਵੀ ਹੈ। ਰੋਕਣਾ ਸਭ ਦੀ ਜ਼ਿੰਮੇਵਾਰੀ। ਨਸ਼ੇ ਲਈ ਸਾਰੇ ਹੀ ਲੱਗੇ ਹੋਏ ਆ ਕਿ ਰੁਕੇ।
ਜਿਹੜੀਆਂ ਹੱਦਾਂ ਸਰਹੱਦਾਂ ਤਾਂ ਕੇਂਦਰ ਦੇ ਅੰਡਰ ਆਉਂਦੀਆਂ ਨਾ ਜੀ, ਕੇਂਦਰੀ ਗ੍ਰਹਿ ਮੰਤਰਾਲੇ ਦੇ।
ਅਰੇ ਸਰਹੱਦਾਂ ਤੇ ਫਿਰ ਕੋਈ ਪਹਿਲਾਂ ਹਰ ਤਰੀਕੇ ਦੇ ਸਾਡੇ ਗੋਲੀਆਂ ਮਾਰ ਜਾਂਦੇ ਸੀ ਕੋਈ ਮਾਰ ਅੰਦਰ ਜਾ ਕੇ ਸਿੱਧੇ ਆਉਂਦੇ ਆ।
ਜੀ।
ਚਾਈਨਾ ਸੀ।
ਗੱਲਾਂ ਉਹ ਤਾਂ ਚਲੋ ਉਹ ਗੱਲ ਤੁਹਾਡੀ ਮੰਨਦੇ ਆ, ਠੀਕ ਹੈ, ਉਹ ਤੁਸੀਂ ਸਖਤੀ ਕੀਤੀ ਹੈ, ਪਰ ਨਸ਼ੇ ਤੇ ਵੀ ਉਨੀ ਕੁ ਸਖਤੀ ਕਰਦੇ ਹੋ?
ਨਸ਼ੇ ਤੇ ਕਰਾਂਗੇ, ਤੁਸੀਂ ਲਿਆਓ ਪੰਜਾਬ ਚ ਬੀਜੇਪੀ। ਨਾ
ਨਹੀਂ, ਆਹੀ ਗੱਲ ਤਾਂ ਆਹੀ, ਜੇ ਬੀਜੇਪੀ ਨੂੰ ਲਿਆਵਾਂਗੇ ਤਾਂ ਹੀ ਕਰੋਗੇ।
ਮਤਲਬ ਨਹੀਂ ਫਿਰ ਸੈਂਟਰ
ਨਹੀਂ ਖਤਮ ਹੁੰਦਾ ਨਸ਼ਾ ਜੀ।
ਇਹ ਇਹ ਹੁਣ ਕਰਪਟ ਨੇ, ਅਸੀਂ ਇਹਨਾਂ ਦਾ ਕੀ ਕਰ ਲਈਏ? ਐਸਐਸਪੀ ਦਾ ਪੈਸੇ ਲੈ ਕੇ ਲਾਉਂਦੇ। ਹੁਣ ਮੈਂ ਕਹਿਣਾ ਨਹੀਂ ਚਾਹੁੰਦਾ ਇੱਥੇ।